ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਦਿਖਾ ਰਹੀ ਹਾਂ ਮੇਰੇ ਸੂਟ, ਜੋ ਕਿ ਮੈਂ ਮਲੇਰਕੋਟਲੇ ਸ਼ਹਿਰ ਤੋਂ ਬਾਈ ਕੀਤੇ ਸੀ, ਅਤੇ ਮੈਂ ਦਿਖਾਉਣੀ ਉਹਨਾਂ ਨੂੰ ਮੈਂ ਕਿੱਦਾਂ ਤਿਆਰ ਕੀਤਾ, ਡਿਜ਼ਾਈਨਿੰਗ ਕੀਤੀ ਅਤੇ ਵਰਕ ਕਰਵਾਇਆ। ਮੈਨੂੰ ਕਾਫੀ ਜ਼ਿਆਦਾ ਮੈਸੇਜ ਆਏ ਪਏ ਸੀ, ਤੁਹਾਡੇ ਸੂਟ ਦਿਖਾ ਦਿਓ ਪਲੀਜ਼, ਕਿਉਂਕਿ ਵੀਡੀਓਜ਼ ਦੇ ਵਿੱਚ ਦੂਜੀਆਂ ਇੰਸਟਾਗ੍ਰਾਮ 'ਤੇ ਕਲੀਅਰ ਨਹੀਂ ਦਿਸ ਰਿਹਾ ਸੀ ਸੂਟ ਉਹਨਾਂ ਨੂੰ। ਇਹ ਹੈਗਾ ਜੀ ਬਰਾਸ਼ੋ ਵੈਲਵਟ ਦਾ ਸੂਟ ਆ ਇਹ। ਅਤੇ ਇਹਦੇ ਮੈਨੇ ਫਰੰਟ ਘੇਰੇ ਐਂਡ ਬਾਹਾਂ 'ਤੇ ਲੈਸ ਲਗਾਈ ਆ, ਬਹੁਤ ਸੋਹਣੀ। ਜੇ ਤੁਸੀਂ ਵੀ ਹੈਵੀ ਹੈਵੀ ਸੂਟ ਪਾ ਕੇ ਅੱਕ ਚੁੱਕੇ ਹੋ ਤਾਂ ਇੱਦਾਂ ਦਾ ਕੁਛ ਬਣਵਾ ਸਕਦੇ ਹੋ। ਅਤੇ ਇਹ ਇਹਦੀ ਬੋਟਮ ਹੈ ਜੀ, ਵੈਲਵਟ ਦੀ ਬੋਟਮ ਆ, ਅਤੇ ਇਹ ਸਟਰੇਟ ਆ ਗਈ, ਪਾਕਿਸਤਾਨੀ ਬੋਟਮ ਵੀ ਕਹਿ ਸਕਦੇ ਹਾਂ। ਇਸ 'ਤੇ ਤੁਸੀਂ ਜੇ ਕਰਵਾਉਣਾ ਚਾਹੋ ਬੋਟਮ 'ਤੇ ਵਰਕ ਵੀ ਕਰਵਾ ਸਕਦੇ ਹੋ, ਬਟ ਮੇਰੇ ਕੋਲ ਬਹੁਤ ਹੋ ਗਏ ਵਰਕ ਵਾਲੇ, ਮੈਂ ਇਸ ਲਈ ਸਿੰਪਲ ਸੂਟ ਰੱਖਣਾ ਸੀ ਇਹ, ਇਸ ਲਈ ਸਿੰਪਲ ਰੱਖਿਆ। ਅਤੇ ਨਾਲ ਇਹਦੇ ਚਨੂਨ ਦਾ ਦੁਪੱਟਾ, ਇਸ ਦੇ ਫੋਰ ਸਾਈਡ ਮੈਂ ਪੱਟੀ ਲਗਾਈ ਆ, ਫਿਨਿਸ਼ਿੰਗ ਪੱਟੀ। ਇਹ ਸਾਰਾ ਸੂਟ ਟੋਟਲ ਵਿਦ ਦੁਪੱਟਾ, ਲੇਸਿੰਗ ਵਗੈਰਾ ਸਾਰਾ ਇਹ 2000 'ਚ ਤਿਆਰ ਹੋਇਆ। ਜਿਹੜੇ ਮੈਨੂੰ ਪੁੱਛ ਰਹੇ ਸੀ ਵੀ ਕਿੰਨੇ ਦਾ ਬਣਿਆ ਸੂਟ, ਇਹ ਉਹਨਾਂ ਨੂੰ ਦੱਸ ਰਹੀ ਹਾਂ ਮੈਂ। ਅਤੇ ਇਹ ਸੂਟ ਆ ਜੀ ਇੱਕ ਕਰੱਸ਼ ਦਾ ਸੂਟ ਆ ਇਹ ਮੇਰਾ, ਇਹ ਵੀ ਮੈਂ ਮਲੇਰਕੋਟਲੇ ਤੋਂ ਲਿਆ ਸੀ। ਇਹ 'ਤੇ ਵੀ ਬਿਲਕੁਲ ਸਿੰਪਲ ਆਰੀ ਵਰਕ ਕਰਵਾਇਆ ਮੈਨੇ, ਵਿੱਚ ਥੋੜ੍ਹਾ ਜਿਹਾ ਹੈਂਡ ਦਾ ਟੱਚ। ਇਹ ਇਹਦੀ ਬਾਜੂ ਵਰਕ ਹੈਗਾ, ਦੇਖ ਸਕਦੇ ਹੋ, ਬਹੁਤ ਵਧੀਆ ਸੋਹਣਾ ਵਰਕ ਹੋਇਆ ਹੋਇਆ, ਕਲੀਨ ਵਰਕ ਆ, ਬਿਲਕੁਲ ਨੀਟ ਐਂਡ ਕਲੀਨ। ਇਹ ਮਤਲਬ ਪਿਓਰ ਕਰੱਸ਼ ਨਹੀਂ ਹੈਗਾ, ਇੱਕ ਪਿਓਰ ਕਰੱਸ਼ ਹੁੰਦਾ, ਇਹ ਉਸ ਤੋਂ ਥੋੜ੍ਹਾ ਜਿਹਾ ਅਲੱਗ ਆ ਕੱਪੜਾ। ਉਹ ਜਿਹੜਾ ਕਰੱਸ਼ ਵਾਲਾ ਸੂਟ ਸੀ ਉਹਨਾਂ ਦੇ ਪਣੇ ਥੋੜ੍ਹੇ ਜਿਹੇ ਘੱਟ ਸੀ ਉਹ, ਇਸ ਕਰਕੇ ਮੈਨੂੰ ਵੱਡੇ ਪਣੇ ਵਾਲਾ ਚਾਹੀਦਾ ਸੀ ਮੈਨੂੰ। ਬਹੁਤ ਸੋਹਣਾ ਲਾਈਟ weight ਜਿਹਾ ਕੱਪੜਾ ਇਹ। ਇਹ ਪਰਸਨਲੀ ਮੇਰਾ ਫੇਵਰਟ ਬਣ ਚੁੱਕਿਆ ਹੈ ਸੂਟ, ਮੈਨੂੰ ਬਹੁਤ ਪਸੰਦ ਆ। ਅਤੇ ਇਹਦੇ ਨਾਲ ਵੀ ਮੈਨੇ ਪਲੇਨ ਬਾਟਮ ਲਈ ਆ ਕਰੇਪ ਦੀ ਨਾਲ। ਇਸ 'ਤੇ ਵੀ ਮੈਨੇ ਪੌਂਚਿਆਂ 'ਤੇ ਕੋਈ ਵਰਕ ਨਹੀਂ ਕਰਵਾਇਆ, ਪਾਕਿਸਤਾਨੀ ਬਾਟਮ ਆ ਇਹ। ਸਿੰਪਲ ਲੇਸ ਲਗਾਈ ਹੈ ਮੋਤੀਆਂ ਵਾਲੀ।
ਤੇ ਨਾਲ ਕ੍ਰਸ਼ ਦਾ ਹੀ ਦੁਪੱਟਾ ਲਿਆ ਗਾ। ਇਸ ਤੇ ਵੀ ਫੋਰ ਸਾਈਡ ਫਿਨਿਸ਼ਿੰਗ ਪੱਟੀ ਲਗਾਈ ਆ। ਇਹ ਫਿਨਿਸ਼ਿੰਗ ਪੱਟੀ ਦੀ ਵੀਡੀਓ ਮੈਂ ਪਹਿਲਾਂ ਅਪਲੋਡ ਕਰ ਚੁੱਕੀ ਹਾਂ, ਅਗਰ ਕਿਸੇ ਨੇ ਦੇਖਣਾ ਹੋਵੇ ਤਾਂ ਦੇਖ ਸਕਦੇ ਹੋ। ਇਹ ਸੂਟ ਦਾ ਵੀ ਪੁੱਛਿਆ ਸੀ ਕਿਸੇ ਨੇ, ਇਹ 2500 ਦਾ ਤਿਆਰ ਹੋਇਆ ਸਾਰਾ ਸੂਟ ਵਿਦ ਕੱਪੜਾ, ਟਾਫਟਾ, ਲਾਈਨਿੰਗ ਵਗੈਰਾ A to Z ਸਾਰਾ 2500 ਦਾ ਬਣਿਆ। ਬਾਕੀ ਹੁਣ ਕਈ ਕਹਿਣਗੇ 2500 ਦਾ ਤਾਂ ਵੀ ਨਾਰਮਲ ਮਿਲ ਜਾਂਦਾ ਬਾਜ਼ਾਰ 'ਚੋਂ, ਬਟ ਆਪਦੀ ਆਪਦੀ ਚੋਇਸ ਹੁੰਦੀ ਆ। ਮੈਨੂੰ ਆਪਣਾ ਖੁਦ ਦਾ ਡਿਜ਼ਾਈਨ ਬਣਵਾ ਕੇ ਵਧੀਆ ਲੱਗਦਾ ਸੂਟ ਬਾਏ ਕਰਨਾ, ਕਿਉਂਕਿ ਹੈਵੀ ਹੈਵੀ ਸੂਟ ਆਲਰੇਡੀ ਬਹੁਤ ਹੋ ਚੁੱਕੇ ਨੇਗੇ। ਅਤੇ ਬਹੁਤ ਸਾਰੇ ਮੈਸੇਜ ਆ ਰਹੇ ਸੀ ਕਿ ਤੁਸੀਂ ਕਿਹੜੀ ਸ਼ੋਪ ਤੋਂ ਸੂਟ ਬਾਏ ਕਰਕੇ ਲੈ ਕੇ ਆਏ ਹੋ, ਐਡਰੈਸ ਦੱਸੋ। ਉਹਦੀ ਵੀਡੀਓ ਵੀ ਤੁਹਾਡੇ ਨਾਲ ਮੈਂ ਜਲਦੀ ਸ਼ੇਅਰ ਕਰੂੰਗੀ। ਤੁਹਾਨੂੰ ਪ੍ਰੋਪਰ ਐਡਰੈਸ, ਫੋਨ ਨੰਬਰ ਸਾਰਾ ਕੁਝ ਦੱਸ ਦਾਂਗੇ, ਤੁਸੀਂ ਆਪਣਾ ਜਾ ਕੇ ਬਾਏ ਕਰ ਸਕਦੇ ਹੋ ਸੂਟ। ਅਤੇ ਹੋਰ ਸੋਹਣੀ ਸੋਹਣੀ ਵੀਡੀਓਜ਼ ਦੇਖਣ ਲਈ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। Thank you so much.